ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹੱਸਦੇ ਖੇਡਦੇ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅੱਜ ਇੱਕ ਕਹਾਣੀ ਲੈ ਕੇ ਹਾਜ਼ਰ ਹੋਈਆਂ ਮੈਂ। ਕਹਾਣੀ ਬਰਨਾਲੇ ਦੀ ਹੈ ਔਰ ਸੱਚੀ ਘਟਨਾ ਹੈ। ਇਸ ਦੇ ਵਿੱਚ ਕੀ ਹੁੰਦਾ ਹੈ, ਅੱਗੇ ਤਾਂ ਆਪਾਂ ਇੰਨੇ ਸੁਣਦੇ ਸੀ, ਹੁਣ ਲੱਗਦਾ ਸੀ ਵੀ ਸ਼ਾਇਦ ਥੋੜ੍ਹਾ ਠੱਲਰ ਜਿਹਾ ਪਿਆ ਹੋਇਆ ਹੈ ਬੱਚੀਆਂ ਨਾਲ ਛੇੜਖਾਨੀ ਕਰਨ ਦਾ, ਪਰ ਬਰਨਾਲੇ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਇੱਕ ਸੰਘੇੜੇ ਪਿੰਡ ਤੋਂ ਗੁਰਵਿੰਦਰ ਸਿੰਘ ਨਾਂ ਦਾ ਮੁੰਡਾ ਟੀਚਰ ਲੱਗਿਆ ਹੋਇਆ ਹੈ। ਤਾਂ ਉਹ ਕਾਫੀ ਲੰਮੇ ਸਮੇਂ ਤੋਂ ਕਹਿੰਦੇ ਬੱਚੀਆਂ ਨਾਲ, ਛੋਟੀਆਂ ਬੱਚੀਆਂ, ਕਿਉਂਕਿ ਪ੍ਰਾਇਮਰੀ ਸਕੂਲ ਹੈ ਤਾਂ ਪ੍ਰਾਇਮਰੀ ਦੇ ਬੱਚੇ ਦੇਖ ਲਓ ਕਿੱਡੇ ਕੁ ਹੁੰਦੇ ਨੇ, ਛੇੜਛਾੜ ਕਰਦਾ ਸੀ, ਗਲਤ ਜਗ੍ਹਾ ਹੱਥ ਲਾਉਂਦਾ ਸੀ ਬੱਚੀਆਂ ਦੇ। ਤਾਂ ਇੱਕ ਦੇ ਨਹੀਂ, ਦੋ ਦੇ ਨਹੀਂ, ਚਾਰ ਦੇ ਨਹੀਂ, ਪਤਾ ਨਹੀਂ ਕਿੰਨੀਆਂ ਕੁ ਨੂੰ ਛੇੜਦਾ ਸੀ ਕਹਿੰਦੇ ਉਹ ਬੇਵਕੂਫ ਬੰਦਾ ਕੋਈ। ਡਰਦੇ ਉਹਨਾਂ ਨੂੰ ਡਰਾਉਂਦਾ ਸੀ ਬੱਚਿਆਂ ਨੂੰ ਵੀ ਦੱਸਣਾ ਨਹੀਂ ਕਿਸੇ ਨੂੰ। ਪਰ ਹੁਣ ਕੀ ਹੋਇਆ, ਇੱਕ ਬੱਚੀ ਨੇ ਆਪਦੇ ਘਰੇ ਦੱਸਤਾ ਆਪਦੀ ਮਾਂ ਨੂੰ। ਤਾਂ ਉਸ ਤੋਂ ਪਹਿਲਾਂ ਉੱਥੇ ਇੱਕ ਡੈਪੂਟੇਸ਼ਨ 'ਤੇ ਟੀਚਰ ਹੈ, ਉਹ ਨਵਾਂ ਸ਼ਹਿਰ ਤੋਂ ਇੱਥੇ ਡੈਪੂਟੇਸ਼ਨ 'ਤੇ ਆਇਆ ਹੋਇਆ ਹੈ। ਪਰਵਿੰਦਰ ਸਿੰਘ ਕਿਤਨਾ ਉਹਦਾ ਨਾਂ ਹੈ। ਨਵਾਂ ਸ਼ਹਿਰ ਕਹਿੰਦੇ ਉਹ ਚੰਡੀਗੜ੍ਹ ਰੋਡ 'ਤੇ ਉਹਦੀ ਰਿਹਾਇਸ਼ ਹੈ। ਅਤੇ ਉਸ ਬੰਦੇ ਨੇ ਇੰਨੀ ਹਿੰਮਤ ਕਰੀ, ਉਹਨੇ ਕਹਿੰਦੇ ਕੁਲਦੀਪ ਸਿੰਘ ਚਹਿਲ DIG Patiala range ਨੂੰ ਅਤੇ ਬਰਨਾਲੇ ਦੇ SSP ਨੂੰ ਲੈਟਰ ਭੇਜੀ ਹੈ ਉਹਨੇ, ਵੀ ਲੈਟਰ ਵਿੱਚ ਲਿਖਿਆ ਹੋਇਆ ਵੀ ਇਸ ਸਕੂਲ ਦੇ ਵਿੱਚ ਬੱਚੀਆਂ ਛੋਟੀਆਂ ਦੇ ਨਾਲ ਕਾਫੀ ਸਮੇਂ, ਲੰਮੇ ਸਮੇਂ ਤੋਂ ਛੇੜਛਾੜ ਕਰਦਾ ਇੱਕ। ਸਾਰਾ ਉਹਨੇ ਦੱਸਤਾ ਵੀ ਗੁਰਵਿੰਦਰ ਸਿੰਘ ਨਾਂ ਦਾ ਟੀਚਰ ਸੰਘੇੜੇ ਪਿੰਡ ਦਾ, ਵੀ ਉਹ ਬੱਚੀਆਂ ਨਾਲ ਛੇੜਖਾਨੀਆਂ ਕਰਦਾ, ਵੀ ਇਸ ਗੱਲ ਦੀ ਜਾਂਚ ਹੋਣੀ ਚਾਹੀਦੀ ਹੈ।
ਤਾਂ ਤੁਸੀਂ ਦੇਖੋ, ਬਰਨਾਲਾ ਜ਼ਿਲ੍ਹਾ ਜਿਹੜਾ ਜ਼ਿਲ੍ਹਾ ਹੈੱਡਕੁਆਟਰ ਹੈ, ਜ਼ਿਲ੍ਹਾ ਪੁਲਿਸ ਮੁਖੀ ਉੱਥੇ ਬੈਠਦੇ ਨੇ, ਡੀਸੀ ਸਾਹਿਬ ਉੱਥੇ ਰਹਿੰਦੇ ਨੇ ਅਤੇ ਪੰਜਾਬ ਐਜੂਕੇਸ਼ਨ ਬੋਰਡ ਦਾ ਆਫੀਸਰ DO ਉੱਥੇ ਰਹਿੰਦਾ, ਬੈਠਦਾ। ਮੈਂਬਰ ਪਾਰਲੀਮੈਂਟ ਮੀਤ ਹੇਅਰ ਬਰਨਾਲੇ ਦਾ। ਤਕਰੀਬਨ ਕਹਿੰਦੇ 30 ਕੌਂਸਲਰ ਬਰਨਾਲੇ ਦੇ ਵਿੱਚ 30 ਕੌਂਸਲਰ ਨੇ। ਐਡੇ ਵੱਡੇ ਸ਼ਹਿਰ ਦੇ ਵਿੱਚ ਕਿਸੇ ਨੂੰ ਭਿਣਕ ਨਹੀਂ ਲੱਗਣ ਦਿੱਤੀ ਬੰਦੇ ਨੇ। ਹੁਣ ਜਦੋਂ ਰੌਲਾ ਪੈ ਗਿਆ, ਰੌਲਾ ਵੀ ਆਮ ਲੋਕਾਂ 'ਚ ਕਿਸੇ 'ਚ ਗੱਲ ਨਹੀਂ ਜਾਣ ਦਿੱਤੀ। ਉਸ ਬੰਦੇ ਨੇ ਇਹ ਕਿਹਾ, ਜਿਹੜਾ ਨਵਾਂ ਸ਼ਹਿਰ ਤੋਂ ਡੈਪੂਟੇਸ਼ਨ 'ਤੇ ਆਇਆ ਹੋਇਆ, ਉਹ ਕਹਿੰਦਾ ਜੀ ਵੀ ਉਹ ਕਹਿੰਦੇ ਨੇ ਪੁਲਿਸ ਵਾਲੇ ਵੀ ਅਸੀਂ ਤਾਂ ਪੰਚਾਇਤੀ ਫੈਸਲਾ ਕਰਤਾ ਇਹਨਾਂ ਦਾ। ਦੇਖੋ, ਉਹਦੇ 'ਤੇ ਕਾਰਵਾਈ ਤਾਂ ਪੁਲਿਸ ਨੇ ਕੀ ਕਰਨੀ ਸੀ, ਉਸ ਬੰਦੇ ਤੋਂ ਐਪਲੀਕੇਸ਼ਨ ਲਿਖ ਕੇ ਉਹਦੇ ਸਾਈਨ ਕਰਾ ਲਏ। ਜਿਹੜੀ ਕੁੜੀ ਨੇ ਸ਼ਿਕਾਇਤ ਕਰੀ ਸੀ, ਉਹਦੀ ਮਾਂ ਨੇ ਘਰੇ ਦੱਸਿਆ ਸੀ ਕੁੜੀ ਨੇ ਆਪਦੀ ਮਾਂ ਨੂੰ, ਉਹਦੀ ਮਾਂ ਨੇ ਵੀ ਅਰਜ਼ੀ ਦਿੱਤੀ ਪੁਲਿਸ ਨੂੰ। ਪੁਲਿਸ ਨੇ ਉਸ ਟੀਚਰ ਦਾ ਉਹ ਬੱਚੇ ਦੇ ਮਾਂ ਦੇ ਨਾਲ ਸਮਝੌਤਾ ਕਰਾਤਾ। ਕਹਿੰਦੇ ਪੈਸਿਆਂ ਦਾ ਦੇਣ ਲੈਣ ਹੋਇਆ, ਕਹਿੰਦੇ ਕਾਫੀ ਵੱਡਾ। ਟੀਚਰ ਨੇ ਤਾਂ ਜਿਹੜਾ ਚੰਦ ਚਾੜ੍ਹਿਆ ਚਾੜ੍ਹਿਆ, ਤੁਸੀਂ ਦੇਖੋ ਪੁਲਿਸ ਨੇ ਵੀ ਚੰਦ ਚਾੜ੍ਹਿਆ, ਕਿਉਂਕਿ ਇਹੀ ਜਿਹੀ ਗੱਲ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਹੈ। ਇਸੇ ਲਈ ਤਾਂ ਜਦੋਂ ਇਹੀ ਜਿਹੀ ਗੱਲ ਨੂੰ ਅੱਜ ਦੱਬਣਗੇ ਤਾਂ ਕੱਲ੍ਹ ਨੂੰ ਉਹ ਬੰਦਾ ਰੇਪ ਵੀ ਕਰੂਗਾ ਬੱਚਿਆਂ ਦੇ। ਇਹ ਗੱਲ ਦੱਬਣ ਵਾਲੀ ਨਹੀਂ ਸੀ। ਪੁਲਿਸ ਨੇ ਪਤਾ ਨਹੀਂ, ਲੋਕ ਕਹਿੰਦੇ ਨੇ ਵੀ ਉਸ ਟੀਚਰ ਨੇ ਪੁਲਿਸ ਨੂੰ ਵੀ ਪੈਸਾ ਖਵਾਤਾ, ਇਸੇ ਲਈ ਕਹਿੰਦੇ ਪੁਲਿਸ ਨੇ ਵੱਡਾ ਲੈਣ ਦੇਣ ਕਰਕੇ ਉਹ ਬੱਚੀ ਦੀ ਮਾਂ ਨੂੰ ਕਹਿੰਦੇ ਜੀ ਉਹਨੂੰ ਤਾਂ ਗਲਤ ਫਹਿਮੀ ਹੋ ਗਈ ਬੱਚੀ ਦੀ, ਜਿਹੜੀ ਬੱਚੀ ਦੀ ਮਾਂ ਨੇ ਐਪਲੀਕੇਸ਼ਨ ਦਿੱਤੀ, ਕਹਿੰਦੇ ਵੀ ਗਲਤ ਫਹਿਮੀ ਹੋ ਗਈ ਬੱਚੇ ਦੀ ਮਾਂ ਨੂੰ, ਇਸ ਲਈ ਸਮਝੌਤਾ ਕਰਾਇਆ ਗਿਆ। ਤਾਂ ਜਦੋਂ ਪੁਲਿਸ ਅਧਿਕਾਰੀਆਂ ਨੂੰ ਪੁੱਛਿਆ ਗਿਆ, ਬਰਨਾਲੇ ਦਿਆਂ ਨੂੰ SSP ਨੇ ਪੁੱਛਿਆ ਵੀ ਤੁਸੀਂ ਫਿਰ ਪੰਚਾਇਤੀ ਫੈਸਲਾ ਕਰਾਤਾ, ਇਹਦੀ ਛਾਣਬੀਣ ਕੀਤੀ? ਉਹ ਕਹਿੰਦੇ ਜੀ ਉਹਦੀ ਮਾਂ ਨੂੰ, ਕੁੜੀ ਦੀ ਨੂੰ ਗਲਤਫਹਿਮੀ ਹੋ ਗਈ। ਦੇਖੋ ਤੁਸੀਂ, ਇਹੀ ਜਿਹੀ ਕੋਈ ਮਾਂ ਹੋਣੀ ਹੈ ਜਿਹੜੀ ਐਡੀ ਵੱਡੀ ਘਟਨਾ ਦੀ ਅਰਜ਼ੀ ਵੀ ਦਿੰਦੀ ਹੈ ਅਤੇ ਮੁੱਕਰ ਵੀ ਜਾਂਦੀ ਹੈ।
ਹੁਣ ਇਹ ਵਿੱਚੋਂ ਪਤਾ ਨਹੀਂ ਵੀ ਕੀ ਗੱਲ ਹੈ, ਕਿਉਂ ਉਹ ਬਦਲੀ। ਕਿਹਾ ਇਹੀ ਜਾਂਦਾ ਵੀ ਵੱਡਾ ਲੈਣ ਦੇਣ ਹੋਇਆ, ਕਾਫੀ ਵੱਡੀ ਰਕਮ ਦਾ ਲੈਣ ਦੇਣ ਹੋਇਆ। ਸੋ ਪੁਲਿਸ ਨੇ ਕੀ ਕੀਤਾ, ਤਿੰਨ ਬੰਦਿਆਂ ਦੇ, ਕਹਿੰਦੇ ਜੀ ਪੰਚਾਇਤੀ ਫੈਸਲੇ ਦੇ ਵਿੱਚ ਤਿੰਨ ਬੰਦਿਆਂ ਦੇ ਸਾਈਨ ਦਿਖਾਤੇ। ਰਾਜਵਿੰਦਰ ਸਿੰਘ ਵਾਸੀ ਪਟਿਆਲਾ, ਬਰਨਾਲਾ, ਜ਼ਿਲ੍ਹਾ ਬਰਨਾਲਾ। ਕੋਈ ਉਹਦਾ ਫੋਨ ਨੰਬਰ ਨਹੀਂ ਕਹਿੰਦੇ, ਕੋਈ ਐਡਰੈਸ ਨਹੀਂ ਵੀ ਉਹ ਕਿੱਥੇ ਰਹਿੰਦੇ ਨੇ ਬਰਨਾਲੇ 'ਚ। ਇੱਕ ਹੈਗਾ ਕੋਈ ਬਿਕਰਮ ਸਿੰਘ, ਜ਼ਿਲ੍ਹਾ ਬਰਨਾਲਾ, ਵਾਸੀ ਬਰਨਾਲਾ, ਉਹਦਾ ਵੀ ਇਹੀ ਲਿਖਤਾ। ਇੱਕ ਕੋਈ ਹੈਗਾ ਬਲਜਿੰਦਰ ਸਿੰਘ, ਵਾਸੀ ਬਰਨਾਲਾ, ਜ਼ਿਲ੍ਹਾ ਬਰਨਾਲਾ। ਸਿਰਫ ਕਹਿੰਦੇ ਇੰਨੇ ਤਿੰਨ ਨਾਂ ਲਿਖ ਕੇ ਉਹ ਟੀਚਰ ਤੋਂ, ਗੁਰਵਿੰਦਰ ਸਿੰਘ ਤੋਂ ਸਾਈਨ ਕਰਾ ਲਏ। ਉਹ ਲੜਕੀ ਦੀ ਮਾਂ ਤੋਂ ਲਵਾ ਲਿਆ ਅੰਗੂਠਾ ਖਾਨੀ ਸਾਈਨ ਕਰਾ ਲਏ, ਕੇਸ ਨੂੰ ਰਫਾ ਦਫਾ ਕਰਤਾ। ਉਸ ਤੋਂ ਬਾਅਦ ਫਿਰ ਇਹ ਉਸ ਜਿਹੜਾ ਡੈਪੂਟੇਸ਼ਨ 'ਤੇ ਆਇਆ ਹੋਇਆ ਟੀਚਰ ਪਰਵਿੰਦਰ ਸਿੰਘ ਨਵੇਂ ਸ਼ਹਿਰ ਤੋਂ, ਉਹਨੇ ਮਸਲਾ ਚੱਕਿਆ ਵੀ ਇਹ ਅੱਜ ਜੇ ਗੱਲ ਦਬ ਗਈ ਤਾਂ ਕੱਲ੍ਹ ਨੂੰ ਇਹੀ ਬੰਦਾ ਇਹਨਾਂ ਬੱਚੀਆਂ ਦੇ ਰੇਪ ਕਰ ਦੂਗਾ। ਪੁਲਿਸ ਨੂੰ ਕਹਿੰਦਾ ਵੱਡੇ ਲੈਵਲ 'ਤੇ ਉਹਨੇ ਦਿੱਤਾ, DIG ਨੂੰ ਅਤੇ SSP ਨੂੰ ਐਪਲੀਕੇਸ਼ਨ ਭੇਜੀ ਵੀ ਤੁਸੀਂ ਇਸ ਘਟਨਾ ਦੀ ਜਾਂਚ ਕਰੋ। ਹੁਣ ਉਹ ਅਰਜ਼ੀਆਂ ਦਿੱਤੀਆਂ ਤੋਂ ਬਾਅਦ ਹੁਣ ਲੋਕਾਂ ਨੂੰ ਵੀ ਪਤਾ ਲੱਗ ਗਿਆ। ਹੁਣ ਲੋਕ ਬਰਨਾਲੇ ਦੇ ਉੱਠ ਰਹੇ ਨੇ, ਇਸ ਮਸਲੇ ਨੂੰ ਉਜਾਗਰ ਕਰ ਰਹੇ ਨੇ। ਦੇਖੋ ਕਿੱਡੀ ਵੱਡੀ ਗੱਲ ਹੈ। ਬਾਕੀ ਜਿਹੜੀ ਜਾਣਕਾਰੀ ਮਿਲੂਗੀ ਫਿਰ, ਜਿਹੀ ਜਿਹੀ ਮਿਲੀ, ਜੇ ਦੱਸਣ ਵਾਲੀ ਹੋਈ ਉਹ ਦੱਸਾਂਗੇ ਜ਼ਰੂਰ, ਅਗਲੀ ਵੀਡੀਓ ਬਣਾਵਾਂਗੇ। ਪਰ ਫਿਲਹਾਲ ਇੰਨੀ ਗੱਲ ਸੁਣੀ ਹੈ, ਜਿਹੜਾ ਕਿ ਬਹੁਤ ਦੁੱਖ ਦੀ ਗੱਲ ਹੈ। ਦੇਖੋ, ਪਹਿਲੀ ਗੱਲ ਤਾਂ ਟੀਚਰ ਹੈ ਜਿਹੜਾ, ਉਹ ਊਈਂ ਛੱਡਤਾ। ਉਹਨੇ ਤਾਂ ਚੰਦ ਚਾੜ੍ਹਿਆ ਹੀ ਹੈ, ਪੁਲਿਸ ਨੇ ਉਦੋਂ ਵੀ ਵੱਡਾ ਚਾੜ੍ਹਤਾ, ਜਿਹੜਾ ਉਹਦੀ ਖਾਮੀ ਨੂੰ, ਖਨਾਮੀ ਨੂੰ ਇੱਥੇ ਹੀ ਦੱਬਤਾ। ਸੋ ਇਹ ਦੱਸਣ ਦਾ ਮਕਸਦ ਮੇਰਾ ਸਿਰਫ ਇਹ ਨਹੀਂ ਹੈ ਵੀ ਕਿਸੇ ਦੀ ਇੱਜ਼ਤ ਨੂੰ ਕਰੀਏ ਆਪਾਂ ਤਾਰ-ਤਾਰ, ਜਾਂ ਆਪਾਂ ਕਿਸੇ ਦੀ ਇਨਸਲਟ ਹੋਰ ਤਰ੍ਹਾਂ ਕਰੀਏ, ਜਾਂ ਆਪਾਂ ਕੋਈ ਇਹਨਾਂ ਗੱਲਾਂ ਤੋਂ ਮਜ਼ੇ ਲਈਏ। ਮੇਰਾ ਦੱਸਣ ਦਾ ਮਕਸਦ ਇਹ ਹੈ ਸਾਰਿਆਂ ਨੂੰ, ਭੈਣ ਭਾਈਆਂ ਨੂੰ, ਵੀ ਆਪਾਂ ਸਾਰੇ ਬਾਲ ਬੱਚੇ ਵਾਲਿਆਂ, ਛੋਟੇ ਵੱਡੇ ਬੱਚੇ ਸਭ ਦੇ ਘਰੀਂ ਨੇ, ਸੁੱਖ ਨਾਲ ਜਿਉਂਦੇ ਵਸਦੇ ਰਹਿਣ ਸਭ ਦੇ, ਵੀ ਆਪਦੇ ਬੱਚਿਆਂ ਦਾ ਭਾਈ ਧਿਆਨ ਰੱਖਿਆ ਕਰੋ, ਕਿਉਂਕਿ ਬੱਚੇ ਨੂੰ ਪੜ੍ਹਾਉਂਦੇ ਰਿਹਾ ਕਰੋ, ਛੋਟੇ ਬੱਚੀਆਂ ਨੇ ਖਾਸ ਕਰਕੇ, ਵੀ ਬੇਟਾ ਜੇ ਤੁਹਾਡੇ ਕੋਈ ਆਹ ਜਗ੍ਹਾ, ਆਹ ਜਗ੍ਹਾ 'ਤੇ ਹੱਥ ਲਾਵੇ ਤਾਂ ਸਾਨੂੰ ਦੱਸਣਾ, ਡਰਨਾ ਨਹੀਂ, ਚਾਹੇ ਤੈਨੂੰ ਕਿੰਨਾ ਹੀ ਡਰਾ ਲੇ ਕੋਈ, ਸਾਨੂੰ ਦੱਸਣਾ ਆ ਕੇ। ਸੋ ਮੈਨੂੰ ਆਸ ਹੈ ਤੁਸੀਂ ਵੀ ਆਪਦੇ ਬੱਚਿਆਂ ਨੂੰ ਸਿੱਖਿਆ ਜ਼ਰੂਰ ਦੇਵੋਗੇ, ਕਿਉਂਕਿ ਆਪਾਂ ਸਾਰੇ ਹੀ ਦਿੰਦੇ ਹਾਂ ਆਪਣੇ ਬੱਚਿਆਂ ਨੂੰ ਇਹਨਾਂ ਗੱਲਾਂ ਦੀ ਨੌਲੇਜ। ਸੋ ਇੰਨੀ ਕੁ ਗੱਲ ਹੈ ਜੀ। ਧੰਨਵਾਦ ਜੀ।